ਵਰਕਆਊਟ ਸਰੀਰਕ ਤੇ ਮਾਨਸਿਕ ਸਿਹਤ ਦੋਵਾਂ ਲਈ ਫਾਇਦੇਮੰਦ ਹੈ। ਇਹ ਮਾਸਪੇਸ਼ੀਆਂ ਨੂੰ ਮਜ਼ਬੂਤ ਬਣਾਉਂਦਾ ਹੈ, ਹੱਡੀਆਂ ਦੀ ਤਾਕਤ ਵਧਾਉਂਦਾ ਹੈ ਤੇ ਭਾਰ ਨੂੰ ਕੰਟਰੋਲ ਕਰਦਾ ਹੈ। ਰੋਜ਼ਾਨਾ ਕਸਰਤ ਦਿਲ ਨੂੰ ਸਿਹਤਮੰਦ ਰੱਖਦੀ ਹੈ ਤੇ ਖੂਨ ਸੰਚਾਰ ਵੀ ਬਿਹਤਰ ਰਹਿੰਦਾ ਹੈ। ਪਰ ਜੇਕਰ ਕੋਈ ਸਹੀ ਢੰਗ ਨਾਲ ਕਸਰਤ ਨਹੀਂ ਕਰਦਾ ਹੈ, ਤਾਂ ਇਹ ਉਸ ਨੂੰ ਨੁਕਸਾਨ ਵੀ ਪਹੁੰਚਾ ਸਕਦਾ ਹੈ। ਹਾਲ ਹੀ ਵਿੱਚ ਇੱਕ 24 ਸਾਲਾ ਕੁੜੀ ਨੂੰ ਵਰਕਆਊਟ ਮਗਰੋਂ ਹਸਪਤਾਲ ਵਿੱਚ ਦਾਖਲ ਕਰਵਾਉਣਾ ਪਿਆ। ਇਸ ਦਾ ਕਾਰਨ ਇਹ ਸੀ ਕਿ ਉਸਨੇ ਕਸਰਤ ਤੋਂ ਪਹਿਲਾਂ ਵਾਰਮ ਅਪ ਨਹੀਂ ਕੀਤਾ ਸੀ। ਜਿਵੇਂ ਉਸ ਦੀਆਂ ਮਾਸਪੇਸ਼ੀਆਂ ਤੇ ਜ਼ਿਆਦਾ ਭਾਰ ਪਿਆ, ਉਸ ਦੀਆਂ ਮਾਸਪੇਸ਼ੀਆਂ ਫਟ ਗਈਆਂ ਅਤੇ ਜ਼ਹਿਰੀਲੇ ਪਦਾਰਥ ਖੂਨ ਵਿੱਚ ਲੀਕ ਹੋਣ ਲੱਗ ਪਏ। ਦੱਸਣ ਦੇ ਅਨੁਸਾਰ ਕੁੜੀ ਨੂੰ ਰੈਬਡੋਮਾਇਲਿਸ ਨਾਮਕ ਬਿਮਾਰੀ ਸੀ, ਜਿਸ 'ਚ ਬਹੁਤ ਜ਼ਿਆਦਾ ਮਿਹਨਤ ਕਾਰਨ ਮਾਸਪੇਸ਼ੀਆਂ ਟੁੱਟ ਜਾਂਦੀਆਂ ਹਨ ਅਤੇ ਉਹਨਾਂ ਵਿੱਚ ਮੌਜੂਦ ਜ਼ਹਿਰੀਲੇ ਪਦਾਰਥ ਖੂਨ ਵਿੱਚ ਲੀਕ ਹੋਣ ਲੱਗਦੇ ਹਨ। ਇਹ ਜ਼ਹਿਰੀਲੇ ਪਦਾਰਥ ਗੁਰਦਿਆਂ ਨੂੰ ਨੁਕਸਾਨ ਪਹੁੰਚਾ ਸਕਦੇ ਹਨ ਅਤੇ ਉਹਨਾਂ ਦੇ ਕੰਮ ਕਰਨਾ ਬੰਦ ਕਰਨ ਦਾ ਕਾਰਨ ਬਣ ਸਕਦੇ ਹਨ, ਜਿਸ ਦਾ ਤੁਰੰਤ ਇਲਾਜ ਨਾ ਕੀਤੇ ਜਾਣ ਤੇ ਮੌਤ ਹੋ ਸਕਦੀ ਹੈ। ਸਪਿਨਿੰਗ ਇੱਕ ਉੱਚ ਤੀਬਰਤਾ ਵਾਲੀ ਇਨਡੋਰ ਸਾਈਕਲਿੰਗ ਕਸਰਤ ਹੈ, ਜੋ ਪੱਟਾਂ ਅਤੇ ਗਲੂਟਸ ਦੀਆਂ ਵੱਡੀਆਂ ਮਾਸਪੇਸ਼ੀਆਂ ਨੂੰ ਟਾਰਗੇਟ ਕਰਦੀ ਹੈ। ਸਪਿਨਿੰਗ ਦੇ 2 ਦਿਨ ਬਾਅਦ ਹੀ ਪੌੜੀਆਂ ਚੜ੍ਹਨ ਵਿੱਚ ਅਸਮਰੱਥ ਹੋ ਗਈ ਸੀ ਲੜਕੀ, ਕਿਉਂਕਿ ਉਸਦੇ ਪੱਟਾਂ 'ਚ ਬਹੁਤ ਦਰਦ ਹੋਣ ਲੱਗ ਪਿਆ ਸੀ। ਪਰ ਉਸਦਾ ਦਰਦ ਅਸਧਾਰਨ ਤੌਰ ਤੇ ਤੇਜ਼ ਸੀ ਅਤੇ ਉਸਦੇ ਪਿਸ਼ਾਬ ਦਾ ਰੰਗ ਵੀ ਬਦਲ ਗਿਆ ਸੀ। ਮਾਹਰਾਂ ਨੂੰ ਪਤਾ ਸੀ ਕਿ ਕੁਝ ਗਲਤ ਹੈ। ਜਦੋਂ ਉਹ ਹਸਪਤਾਲ ਗਈ ਤਾਂ ਰਿਪੋਰਟ ਨੇ ਦੇਖਿਆ ਕਿ ਉਸਦੇ ਕ੍ਰੀਏਟਾਈਨ ਕਾਈਨੇਜ਼ ਦਾ ਪੱਧਰ, ਜੋ ਕਿ ਮਾਸਪੇਸ਼ੀਆਂ ਦੇ ਨੁਕਸਾਨ ਨੂੰ ਦਰਸਾਉਂਦਾ ਹੈ, ਆਮ ਸੀਮਾ ਤੋਂ 50 ਗੁਣਾ ਵੱਧ ਸੀ। ਟੈਸਟਾਂ ਅਤੇ ਸਕੈਨਿੰਗਾਂ ਤੋਂ ਪਤਾ ਲੱਗਾ ਹੈ ਕਿ ਉਸਦੇ ਪੱਟਾਂ ਵਿੱਚ ਮਾਸਪੇਸ਼ੀ ਸੈੱਲ ਫਟ ਗਏ ਸਨ, ਜਿਸ ਕਾਰਨ ਮਾਇਓਗਲੋਬਿਨ ਵਰਗੇ ਨੁਕਸਾਨਦੇਹ ਪਦਾਰਥ ਉਸਦੇ ਖੂਨ ਦੇ ਪ੍ਰਵਾਹ 'ਚ ਦਾਖਲ ਹੋ ਗਏ ਸਨ, ਜਿਸ ਨਾਲ ਉਸਦੇ ਗੁਰਦਿਆਂ ਤੇ ਬਹੁਤ ਦਬਾਅ ਪਿਆ ਸੀ। 5 ਦਿਨਾਂ ਦੇ ਇਲਾਜ ਤੋਂ ਬਾਅਦ ਉਸ ਦੀਆਂ ਮਾਸਪੇਸ਼ੀਆਂ 'ਚ ਐਂਜ਼ਾਈਮ ਦਾ ਪੱਧਰ ਘਟ ਗਿਆ ਸੀ ਅਤੇ ਉਸਦੇ ਗੁਰਦੇ ਦੇ ਕੰਮ 'ਚ ਸੁਧਾਰ ਹੋਣਾ ਸ਼ੁਰੂ ਹੋ ਗਿਆ ਸੀ। ਡਾਕਟਰਾਂ ਨੇ ਸਲਾਹ ਦਿੱਤੀ ਕਿ ਘਰ ਦੇ ਅੰਦਰ ਕਸਰਤ ਕਰਨ ਵਾਲਿਆਂ ਨੂੰ ਵੀ ਵਾਰਮ ਅਪ ਅਤੇ ਕੂਲ ਡਾਊਨ ਬਾਰੇ ਸੂਚਿਤ ਕੀਤਾ ਜਾਣਾ ਚਾਹੀਦਾ ਹੈ, ਤਾਂ ਜੋ ਅਜਿਹੀਆਂ ਸੱਟਾਂ ਤੋਂ ਬਚਿਆ ਜਾ ਸਕੇ। ਕਸਰਤ ਤੋਂ ਪਹਿਲਾਂ ਸਰੀਰ ਗਰਮ ਕਰਨਾ ਬਹੁਤ ਮਹੱਤਵਪੂਰਨ ਹੈ, ਕਿਉਂਕਿ ਇਹ ਸਰੀਰ ਨੂੰ ਸਰੀਰਕ ਗਤੀਵਿਧੀਆਂ ਲਈ ਤਿਆਰ ਕਰਦਾ ਹੈ। ਸਰੀਰ ਗਰਮ ਕਰਨ ਨਾਲ ਮਾਸਪੇਸ਼ੀਆਂ 'ਚ ਖੂਨ ਦਾ ਪ੍ਰਵਾਹ ਵੱਧਦਾ ਹੈ, ਜਿਸ ਨਾਲ ਉਹ ਵਧੇਰੇ ਲਚਕਦਾਰ ਤੇ ਕਿਰਿਆਸ਼ੀਲ ਬਣਦੇ ਹਨ। ਇਹ ਜੋੜਾਂ ਦੀ ਗਤੀ ਦੀ ਰੇਂਜ 'ਚ ਸੁਧਾਰ ਕਰਦਾ ਹੈ ਤੇ ਸੱਟ ਲੱਗਣ ਦੀ ਸੰਭਾਵਨਾ ਨੂੰ ਘਟਾਉਂਦਾ ਹੈ। ਨਾਲ ਹੀ ਗਰਮ ਕਰਨ ਨਾਲ ਹੌਲੀ-ਹੌਲੀ ਦਿਲ ਦੀ ਧੜਕਣ ਵੱਧਦੀ ਹੈ, ਜੋ ਕਿ ਕਸਰਤ ਲਈ ਕਾਰਡੀਓਵੈਸਕੂਲਰ ਪ੍ਰਣਾਲੀ ਨੂੰ ਤਿਆਰ ਕਰਦੀ ਹੈ। ਮਾਨਸਿਕ ਤੌਰ ਤੇ ਗਰਮ ਕਰਨ ਨਾਲ ਤੁਹਾਨੂੰ ਧਿਆਨ ਕੇਂਦਰਿਤ ਕਰਨ ਤੇ ਕਸਰਤ 'ਚ ਬਿਹਤਰ ਪ੍ਰਦਰਸ਼ਨ ਕਰਨ 'ਚ ਵੀ ਮਦਦ ਮਿਲਦੀ ਹੈ। ਕਸਰਤ ਤੋਂ ਬਾਅਦ ਠੰਡਾ ਹੋਣਾ ਸਰੀਰ ਲਈ ਓਨਾ ਹੀ ਮਹੱਤਵਪੂਰਨ ਹੈ ਜਿੰਨਾ ਗਰਮ ਕਰਨਾ। ਠੰਡਾ ਹੋਣਾ ਹੌਲੀ-ਹੌਲੀ ਦਿਲ ਦੀ ਧੜਕਣ ਅਤੇ ਸਾਹ ਆਮ ਪੱਧਰ ਤੇ ਆਉਂਦਾ ਹੈ, ਜੋ ਸਰੀਰ ਨੂੰ ਆਰਾਮ ਦਿੰਦਾ ਹੈ। ਇਹ ਮਾਸਪੇਸ਼ੀਆਂ ਵਿੱਚ ਇਕੱਠੇ ਹੋਏ ਲੈਕਟਿਕ ਐਸਿਡ ਨੂੰ ਦੂਰ ਕਰਨ ਵਿੱਚ ਮਦਦ ਕਰਦਾ ਹੈ, ਜਿਸ ਨਾਲ ਕਠੋਰਤਾ ਤੇ ਦਰਦ ਦੁੱਖ ਘਟ ਜਾਂਦਾ ਹੈ। ਠੰਡਾ ਹੋਣ ਨਾਲ ਖੂਨ ਦੇ ਗੇੜ ਨੂੰ ਸੰਤੁਲਿਤ ਰੱਖਿਆ ਜਾਂਦਾ ਹੈ, ਜਿਸ ਨਾਲ ਚੱਕਰ ਆਣੇ ਜਾਂ ਥਕਾਵਟ ਦੀ ਸੰਭਾਵਨਾ ਘਟ ਜਾਂਦੀ ਹੈ।